ਬਾਬੂ ਰਜਬ ਅਲੀ ਖਾਨ ਜੀ ਦੀ ਕਵਿਤਾ ਲੱਖ ਕੁਰਬਾਨੀ ਦੇ ਕਰ ਮਿਲੀ ਆਜ਼ਾਦੀ ਭਾਰਤ ਨੂੰ। ਇਸ ਕਵਿਤਾ ਦੇ ਵਿੱਚ ਬਾਬੂ ਜੀ ਆਜ਼ਾਦੀ ਘੁਲਾਟੀਆਂ ਦਾ ਵਰਣਨ ਇਸ ਤਰ੍ਹਾਂ ਕਰਦੇ ਹਨ। ਡੇਢ ਸਦੀ ਹੈ ਗੁਜ਼ਰੀ ਕਰਦੇ ਰਾਜ ਫਰੰਗੀ ਨੂੰ, ਮੁਸ਼ਕਲ ਜੀਵਨ ਹੋ ਗਿਆ ਬੜੀ ਪੁਚਾਵਣ ਤੰਗੀ ਨੂੰ। ਕਾਲਾ ਲੋਕ ਪੁਕਾਰਨ ਦਿਲ ਸੇ ਕਰਨ ਹਕਾਰਤ ਨੂੰ, ਲੱਖ ਕੁਰਬਾਨੀ ਦੇ ਕਰ ਮਿਲੀ ਆਜ਼ਾਦੀ ਭਾਰਤ ਨੂੰ। ਰਾਜ ਖਜ਼ਾਨਾ ਖੋਹ ਲਿਆ ਕਰਤੇ ਇੰਡੀਅਨ ਖੋਖਲੇ, ਸਭ ਤੋਂ ਪਹਿਲਾਂ ਨਿਤਰੇ ਤਿਲਕ ਬ੍ਰਾਹਮਣ ਗੋਖਲੇ। ਬੜੀ ਹਕੂਮਤ ਜ਼ੁਲਮੀ ਖੜ੍ਹ ਕੇ ਪੜ੍ਹਨ ਇਬਾਰਤ ਨੂੰ, ਲੱਖ ਕੁਰਬਾਨੀ ਦੇ ਕਰ ਮਿਲੀ ਆਜ਼ਾਦੀ ਭਾਰਤ ਨੂੰ। ਜੌਹਰ ਸ਼ੌਕਤ ਗਰਜਣ ਉੱਪਰ ਖੜ੍ਹੇ ਸਟੇਜਾਂ ਦੇ, ਸੁਣ ਕੇ ਕੰਬਣੀ ਚੜ੍ਹ ਜਾਏ ਧੜਕਣ ਦਿਲ ਅੰਗਰੇਜ਼ਾਂ ਦੇ। ਸੀਨਿਆਂ ਵਿੱਚ ਅੱਗ ਲਾਤੀ ਚਾੜਨ ਜੋਸ਼ ਹਰਾਰਤ ਨੂੰ, ਲੱਖ ਕੁਰਬਾਨੀ ਦੇ ਕਰ ਮਿਲੀ ਆਜ਼ਾਦੀ ਭਾਰਤ ਨੂੰ। ਗਾਂਧੀ ਨੇ ਹੱਦ ਕਰਤੀ ਸੀ ਦੁੱਧ ਪੀ ਕੇ ਬੱਕਰੀ ਦਾ, ਜਾਨ ਤਲੀ ਤੇ ਧਰ ਕੇ ਤਕੜੇ ਦੇ ਨਾਲ ਟੱਕਰੀ ਦਾ। ਮੈਂ ਸਵਰਾਜ ਦਵਾ ਦੂੰ ਲੱਗ ਗਿਆ ਦੇਣ ਬੁਸ਼ਾਰਤ ਨੂੰ, ਲੱਖ ਕੁਰਬਾਨੀ ਦੇ ਕਰ ਮਿਲੀ ਆਜ਼ਾਦੀ ਭਾਰਤ ਨੂੰ। ਅਬਦੁਲ ਕਲਾਮ ਤੇ ਨੇਤਾ ਅੰਮ੍ਰਿਤਸਰ ਦਾ ਕਿਚਲੂ ਜੀ, ਬਰਖਲਾਫ ਜੋ ਬੋਲੇ ਜੀਭ ਹਕੂਮਤ ਖਿੱਚ ਲੂ ਜੀ। ਕਰਨ ਫਰੰਗੀ ਆਣ ਇਕਬਾਲ ਜਿਨਾਹ ਦੀ ਜ਼ਿਆਰਤ ਨੂੰ, ਲੱਖ ਕੁਰਬਾਨੀ ਦੇ ਕਰ ਮਿਲੀ ਆਜ਼ਾਦੀ ਭਾਰਤ ਨੂੰ।
ਚੰਦਰ ਸੁਭਾਸ਼ ਪਟੇਲ ਐ ਸੋਹਣੇ ਹਿੰਦ ਦੇ ਲਾੜੇ ਜੀ, ਝੰਗਿਆੜਨ ਤੜ ਮਾਰਨ ਪਿੰਜਰਿਆਂ ਦੇ ਵਿੱਚ ਤਾੜੇ ਜੀ। ਦਸ ਵਾਰ ਕੱਟ ਕੇ ਜੇਲ੍ਹਾਂ ਨਹਿਰੂ ਕਰੇ ਸਦਾਰਤ ਨੂੰ, Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। ਵਤਨ ਪਿਆਰੇ ਕਾਰਨ ਮਰੇ ਬਹਾਦਰ ਕੂਕੇ ਜੀ, ਪਕੜ ਹਕੂਮਤ ਜ਼ੁਲਮੀ ਤੋਪਾਂ ਦੇ ਨਾਲ ਫੂਕੇ ਜੀ। ਤੂੰਬਾ ਤੂੰਬਾ ਉੱਡ ਗਏ ਬੰਨ੍ਹ ਕੇ ਖੜੇ ਕਤਾਰਤ ਨੂੰ, Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। ਰਲੇ ਸ਼ਹੀਦੀ ਟੋਲੇ ਦੇ ਵਿੱਚ ਗਦਰੀ ਬਾਬੇ ਜੀ, ਊਧਮ ਸਿੰਘ ਤੇ ਸੇਵਾ ਸਿੰਘ ਕਰਤਾਰ ਸਰਾਭੇ ਜੀ। ਭਾਰਤ ਦੇ ਅਣਖੀਲੇ ਇੱਕ ਦਿਨ ਖੋਣ ਵਜ਼ਾਰਤ ਨੂੰ, Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। ਪੁੱਤਰ ਬਹਾਦਰ ਬਣ ਲੈ ਦੁੱਧ ਚੁੰਗ ਅਣਖੀ ਮਾਵਾਂ ਦਾ, ਡਾਂਗਾਂ ਦੇ ਨਾਲ ਭੰਨਤਾ ਲਾਜਪਤ ਰਾਏ ਜਗਰਾਵਾਂ ਦਾ। ਫੜ ਕੇ ਸ਼ੇਰ ਪੰਜਾਬੀ ਪਲ ਵਿੱਚ ਕਰਨਾ ਕਰਤਾ ਗਾਰਤ ਨੂੰ, Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। ਬਈ ਜਲਿਆਂ ਵਾਲੇ ਬਾਗ 'ਚ ਜਲਸਾ ਤਿਹਾਂ ਕਲਾਸਾਂ ਦਾ, ਡੈਰ ਡਵੈਰ ਹੁਕਮ ਦੇ ਫਰਸ਼ ਵਿਛਾ ਵਿਛਾਤਾ ਲਾਸ਼ਾਂ ਦਾ। ਤੋਪ ਚਲਾ ਕੇ ਢਾਉਂਦੇ ਉਸਰੀ ਧਰਮ ਇਮਾਰਤ ਨੂੰ, Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। ਹੋਣ ਸ਼ਹੀਦ ਅਕਾਲੀ ਮਗਰ ਸੁਨਹਿਰੀ ਮੈਣਾਂ ਦੇ, ਇੰਜਣਾਂ ਹੇਠ ਸਿਰ ਰੱਖ ਤੇ ਉੱਪਰ ਲਿਟ ਗਏ ਲੈਣਾਂ ਦੇ। ਦਾਣਿਆਂ ਵਾਂਗੂ ਭੁੰਨ ਤੇ ਜੈਤੋਂ ਛੇੜ ਸ਼ਰਾਰਤ ਨੂੰ, Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। ਭਗਤ ਸਿੰਘ ਤੇ ਦੱਤ ਨੂੰ, ਭਗਤ ਸਿੰਘ ਤੇ ਦੱਤ ਨੂੰ ਸਾਰਾ ਦੇਸ਼ ਸਲਾਹੇ ਜੀ। ਬਾਬੂ ਲਿਆਣ ਲਾਹੌਰ ਜ਼ਾਲਮਾਂ ਦੇ ਤੇ ਫਾਹੇ ਜੀ। ਸੀਸ ਵਤਨ ਤੋਂ ਵਾਰੇ ਰੱਬ ਨਾਲ ਕਰਨ ਤਜਾਰਤ ਨੂੰ। Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ। Lakh Kurbani De Kr, ਮਿਲੀ ਆਜ਼ਾਦੀ ਭਾਰਤ ਨੂੰ।